ਅ, ਨਵਾਂਸ਼ਹਿਰ ਜ਼ਿਲ੍ਹੇ ਦੇ ਸਮੂਹ ਨਿਵਾਸੀਆਂ ਨੂੰ ਅ, ਅਸੀਂ ਅੱਜ ਇੱਕ ਬੜਾ ਹੀ ਜ਼ਰੂਰੀ ਸੰਦੇਸ਼ ਦੇਣਾ ਹੈਗਾ। ਅ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦੋ ਦਿਨਾਂ ਤੋਂ ਅਸੀਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਤੇ ਕੱਲ੍ਹ ਰਾਤ ਨੂੰ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਬਲੈਕਆਊਟ ਦੀ ਜੋ ਅ, ਪਹਿਲੇ ਦਿਨ ਆਪਾਂ ਡਰਿਲ ਕੀਤੀ ਸੀਗੀ ਤੇ ਕੱਲ੍ਹ ਅਸੀਂ ਅਸਲ ਦੇ ਵਿੱਚ ਸਾਨੂੰ ਉਹ ਕਾਰਵਾਈ ਕਰਨ ਦੀ ਲੋੜ ਪਈ ਸੀਗੀ। ਅ, ਇਸ ਲੜੀ ਦੇ ਵਿੱਚ ਕੁਝ ਇੱਕ ਚੀਜ਼ਾਂ ਅ, ਪ੍ਰਸ਼ਾਸਨ ਦੇ ਧਿਆਨ ਵਿੱਚ ਆਈਆਂ ਹੈਗੀਆਂ ਨੇ। ਸਭ ਤੋਂ ਪਹਿਲਾਂ ਤੇ ਅ, ਸਮੂਹ ਜ਼ਿਲ੍ਹਾ ਨਿਵਾਸੀਆਂ ਨੇ ਇਹਨਾਂ ਸੁਨੇਹਿਆਂ ਨੂੰ ਤੇ ਜੋ ਅਲਰਟ ਸਾਊਂਡ ਆਏ ਹੈਗੇ ਨੇ, ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਰਿਸਪੌਂਡ ਕੀਤਾ ਹੈਗਾ ਤੇ ਅਸੀਂ ਇਸ ਚੀਜ਼ ਨੂੰ ਅ, ਅੱਗੇ ਵੀ ਇਸੇ ਤਰੀਕੇ ਨਾਲ, ਪੁਖਤਾ ਤਰੀਕੇ ਨਾਲ ਕਰਨਾ ਹੈਗਾ। ਉਹਦੇ ਨਾਲ ਹੀ ਕੁਝ ਇੱਕ ਚੀਜ਼ਾਂ ਜੋ ਧਿਆਨ ਵਿੱਚ ਆਈਆਂ ਨੇ, ਉਹਨਾਂ ਵਿੱਚ ਸਭ ਤੋਂ ਅਹਿਮ ਇੱਕ ਹੈ ਕਿ ਜੋ ਆਪਣੇ ਕੋਲ ਦੁਕਾਨਾਂ ਜਾਂ ਘਰਾਂ ਦੇ ਬਾਹਰ, ਖਾਸ ਕਰ ਮੈਂ ਕਮਰਸ਼ੀਅਲ ਕੰਪਲੈਕਸਸ ਦੀ ਗੱਲ ਕਰਾਂਗਾ, ਦੁਕਾਨਾਂ ਦੀ ਗੱਲ ਕਰਾਂਗਾ। ਦੁਕਾਨਾਂ ਬੰਦ ਹੋਣ ਤੋਂ ਬਾਅਦ ਆਪਾਂ ਜਨਰਲੀ ਬਾਹਰ ਵਾਲੀ ਜਿਹੜੀ ਲਾਈਟ ਹੈਗੀ ਹੈ ਉਹਨੂੰ ਔਨ ਛੱਡ ਦਿੰਦੇ ਹਾਂ, ਜਿਹਦਾ ਕਨੈਕਸ਼ਨ ਅਮੂਮਨ ਜੋ ਹੈ ਇਨਵਰਟਰ ਤੇ ਜਾਂ ਕਿਸੇ ਬੈਕਅਪ ਤੇ ਹੁੰਦਾ ਹੈਗਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਬਲੈਕਆਊਟ ਦੀ ਐਕਸਰਸਾਈਜ਼ ਕਰਨੇ ਆ ਜਾਂ ਬਲੈਕਆਊਟ ਆਪਾਂ ਐਨਫੋਰਸ ਕਰਨੇ ਆ, ਉਹ ਲਾਈਟਾਂ ਬਲਦੀਆਂ ਰਹਿ ਜਾਂਦੀਆਂ ਨੇ, ਕਿਉਂਕਿ ਦੁਕਾਨਦਾਰ ਦੁਕਾਨ 'ਚ ਨਹੀਂ ਹੁੰਦੇ, ਘਰੇ ਚਲੇ ਗਏ ਹੁੰਦੇ ਹੈਗੇ ਨੇ ਤੇ ਇਹ ਸਾਰਾ ਕੁਝ ਰਾਤ ਦੇ ਵੇਲੇ ਹੁੰਦਾ ਹੈ। ਸੋ ਪਹਿਲੀ ਚੀਜ਼ ਤੇ ਅਸੀਂ ਇਹ ਵੀ ਇਨਸ਼ੋਰ ਕਰੀਏ ਕਿ ਅਸੀਂ ਦੁਕਾਨ ਦੀ ਅੰਦਰ ਦੀ ਲਾਈਟ ਦੇ ਨਾਲ ਨਾਲ ਬਾਹਰ ਵਾਲੀ ਲਾਈਟ ਨੂੰ ਵੀ ਆਫ ਕਰਾਂਗੇ। ਦੂਸਰੀ ਚੀਜ਼, ਬਹੁਤ ਸਾਰੇ ਥਾਵਾਂ ਤੇ ਇਹੋ ਜਿਹੇ ਸੀਸੀਟੀਵੀ ਕੈਮਰਾਜ਼ ਵੀ ਪਾਏ ਗਏ ਹੈਗੇ ਨੇ ਜਿਹੜੇ ਕਿ ਲਾਈਟ ਐਮਿਟਿੰਗ ਨੇਚਰ ਦੇ ਕੈਮਰਾਜ਼ ਹੈਗੇ ਨੇ ਤੇ ਉਹਨਾਂ ਕਰਕੇ ਵੀ ਸਾਡੇ ਘਰਾਂ ਦੇ ਬਾਹਰ ਜਿਹੜਾ ਹੈਗਾ ਬਹੁਤ ਰੋਸ਼ਨੀ ਰਹਿੰਦੀ ਹੈਗੀ ਏ। ਉਹ ਸਾਡੇ ਲਈ ਵੀ ਖਤਰਾ ਹੈਗਾ ਹੈ, ਜੋ ਉਸ ਘਰ ਦਾ ਨਿਵਾਸੀ ਹੈਗਾ, ਤੇ ਆੜ ਆਸ ਪੜੋਸ ਤੇ ਸ਼ਹਿਰ ਦੇ ਲਈ ਤੇ ਹੈ ਹੀ ਹੈ। ਸੋ ਆਪਾਂ ਜਿਹੜੇ ਕੈਮਰਾ ਸਾਡੇ ਲਾਈਟ ਐਮਿਟਿੰਗ ਕੈਮਰਾਜ਼ ਨੇ, ਆਪਾਂ ਉਹਨਾਂ ਨੂੰ ਵੀ ਰਾਤ ਨੂੰ ਡਿਸਕਨੈਕਟ ਕਰਨਾ ਸ਼ੁਰੂ ਕਰੀਏ। ਅ, ਇੱਥੇ ਮੈਂ ਇਹ ਸੁਨਿਸ਼ਚਿਤ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਹੈਗੀ ਏ ਉਹ ਡਿਪਲੋਇਡ ਹੁੰਦੀ ਹੈ ਰਾਤ ਵੇਲੇ, ਸੋ ਆਪਾਂ ਨੂੰ ਕਿਸੇ ਤਰੀਕੇ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਤੋ ਆਪਾਂ ਆਪਣੇ ਕੈਮਰਾਜ਼ ਨੂੰ, ਲਾਈਟਸ ਨੂੰ ਅ, ਪੂਰੀ ਨਿਸ਼ਚਿੰਤਤਾ ਦੇ ਨਾਲ ਆਫ ਕਰ ਸਕਨੇ ਹਾਂ। ਆਪਣੇ ਘਰਾਂ ਨੂੰ, ਆਪਣੀ ਦੁਕਾਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਲੋਕ ਕਰਕੇ ਰੱਖੀਏ। ਇਸ ਤੋਂ ਇਲਾਵਾ ਪੇਂਡੂ ਖੇਤਰ ਦੇ ਵਿੱਚ ਅ, ਬਹੁਤ ਸਾਰੀਆਂ ਜਗ੍ਹਾ ਤੇ ਸੋਲਰ ਸਟਰੀਟ ਲਾਈਟਸ ਲੱਗੀਆਂ ਹੋਈਆਂ ਹੈਗੀਆਂ ਨੇ। ਸੋ ਮੇਰੀ ਸਾਰੀ ਪੰਚਾਇਤਾਂ ਨੂੰ ਬੀਡੀਪੀਓ ਸਾਹਿਬਾਨਾਂ ਦੇ ਥਰੂ ਇਹ ਅ, ਇੱਕ ਅ, ਸੰਦੇਸ਼ ਹੈਗਾ ਕਿ ਉਹ ਜਿਹੜੀਆਂ ਸੋਲਰ ਲਾਈਟਸ ਨੇ, ਆਪਾਂ ਉਹਨਾਂ ਨੂੰ ਵੀ ਕੁਝ ਸਮੇਂ ਦੇ ਲਈ, ਕੁਝ ਦਿਨਾਂ ਦੇ ਲਈ ਆਪਾਂ ਉਹਨਾਂ ਨੂੰ ਕਵਰ ਕਰ ਲਈਏ, ਤਾਂ ਜੋ ਕਿ ਜਦੋਂ ਆਪਾਂ ਵੀ ਬਲੈਕਆਊਟ ਐਨਫੋਰਸ ਕਰੀਏ ਤਾਂ ਉਸ ਤਰੀਕੇ ਦੀ ਕੋਈ ਰੋਸ਼ਨੀ ਜੋ ਹੈ ਉਹ ਨਾ ਰਹਿ ਜਾਵੇ, ਜਿਹਦੇ ਕਰਕੇ ਸਾਡਾ ਬਲੈਕਆਊਟ ਜਿਹੜਾ ਹੈਗਾ ਉਹ ਆਪਣੀ ਸੰਪੂਰਨਤਾ ਨਾ ਪ੍ਰਾਪਤ ਕਰ ਸਕੇ। ਜੋ ਸਾਡੇ ਅ, ਪਿਛਲੇ ਦੋ ਤਿੰਨ ਦਿਨ ਤੋਂ ਹਾਲਾਤ ਹੈਗੇ ਨੇ ਬਾਰਡਰ ਦੇ ਉੱਤੇ, ਅ, ਉਹਨਾਂ ਨੂੰ ਦੇਖਦੇ ਹੋਏ ਅ, ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਸਾਡੇ ਸਾਰੇ ਅ, ਜ਼ਿਲ੍ਹਾ ਨਿਵਾਸੀਆਂ ਦਾ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਮੌਕ ਡਰਿਲ ਕਰਾਈਆਂ ਗਈਆਂ ਤੇ ਜੋ ਬਲੈਕਆਊਟ ਵਗੈਰਾ ਦੀ ਐਕਸਰਸਾਈਜ਼ ਹੋਈਆਂ, ਉਹਨਾਂ ਦੇ ਵਿੱਚ ਬੜੀ ਹੀ ਅ, ਤਰਤੀਬਵਾਰ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਗਈ। ਤੇ ਆਪਾਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਵੀ ਕੋਈ ਸੁਨੇਹੇ ਸਾਨੂੰ ਮਿਲਦੇ ਰਹਿਣਗੇ, ਆਪਾਂ ਉਹਨਾਂ ਨੂੰ ਅ, ਉਨੀ ਹੀ ਤਤਪਰਤਾ ਦੇ ਨਾਲ ਆਪਾਂ ਉਹਨਾਂ ਨੂੰ ਅ, ਅਮਲ ਵਿੱਚ ਲਿਆਉਣਾ ਹੈ। ਅੱਜ ਅਸੀਂ ਗੱਲ ਕਰ ਰਹੇ ਹੈਗੇ ਹਾਂ ਅਸੈਂਸ਼ੀਅਲ ਕਮੋਡਿਟੀਜ਼ ਦੀ ਹੋਰਡਿੰਗ ਨੂੰ ਰੋਕਣ ਦੇ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਕਿ ਜੀ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਅਸੈਂਸ਼ੀਅਲ ਕਮੋਡਿਟੀ, ਭਾਵੇਂ ਉਹ ਅਨਾਜ ਹੋਵੇ, ਰਾਸ਼ਨ ਹੋਵੇ, ਸਬਜ਼ੀਆਂ, ਫਲ, ਫਰੂਟ, ਅ, ਭਾਵੇਂ ਦੁੱਧ ਹੋਵੇ ਜਾਂ ਪਸ਼ੂਆਂ ਦਾ ਜੋ ਚਾਰਾ ਸੰਬੰਧੀ ਚੀਜ਼ਾਂ ਹੈਗੀਆਂ ਨੇ, ਇਹਨਾਂ ਚੀਜ਼ਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਅ, ਥੋੜ ਨਹੀਂ ਹੈਗੀ ਤੇ ਨਾ ਹੀ ਕੋਈ ਸ਼ਾਰਟੇਜ ਹੈਗੀ ਹੈ। ਅ, ਅਸੀਂ ਜਿਹੜੇ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਇਹ ਆਰਡਰ ਵੀ ਜਾਰੀ ਅੱਜ ਕਰ ਦਿੱਤੇ ਹੈਗੇ ਨੇ ਕਿ ਕੋਈ ਵੀ ਇਹਨਾਂ ਚੀਜ਼ਾਂ ਦੀ, ਜੋ ਅਸੈਂਸ਼ੀਅਲ ਕਮੋਡਿਟੀਜ਼ ਨੇ, ਬੁਨਿਆਦੀ ਚੀਜ਼ਾਂ ਨੇ, ਉਹਨਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਹੋਰਡਿੰਗ ਨਹੀਂ ਕਰੂਗਾ। ਜੇਕਰ ਹੋਰਡਿੰਗ ਕਰੂਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ। ਹੋਰਡਿੰਗ ਦੇ ਉੱਤੇ ਪੂਰੀ ਤਰੀਕੇ ਦੀ ਰੋਕ ਲਗਾਈ ਹੋਈ ਹੈਗੀ ਹੈ। ਇਹਦੇ ਲਈ ਆਪਾਂ ਅ, ਜਿਹੜੇ ਪਾਬੰਦੀ ਹੁਕਮ ਨੇ ਉਹ ਜਾਰੀ ਕਰ ਦਿੱਤੇ ਹੈਗੇ ਨੇ। ਨਾਲ ਹੀ ਲੋਕਾਂ ਨੂੰ ਅਸੀਂ ਇਹ ਵੀ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਸਿਚੁਏਸ਼ਨ ਨਹੀਂ ਹੈਗੀ। ਅਸੀਂ ਆਪਣੇ ਘਰ ਪਰਿਵਾਰ ਦੇ ਨਾਲ ਆਰਾਮ ਨਾਲ ਅ, ਰਹਿ ਸਕਦੇ ਹੈਗੇ ਹਾਂ ਤੇ ਜਿਹੜੀ ਵੀ ਕੋਈ ਅਸੈਂਸ਼ੀਅਲ ਕਮੋਡਿਟੀਜ਼ ਹੋਣਗੀਆਂ, ਉਹਨਾਂ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰਾਈਸ ਸੰਬੰਧੀ ਮੈਨੀਪੂਲੇਸ਼ਨ ਦੀ ਗੱਲ ਆਉਂਦੀ ਹੈ ਕਿ ਬਹੁਤ ਜ਼ਿਆਦਾ ਕੋਈ ਚੀਜ਼ ਸਡਨਲੀ ਮਹਿੰਗੀ ਹੋ ਗਈ ਹੈਗੀ ਹੈ ਬਿਨਾਂ ਕਿਸੇ ਕਾਰਨ ਦੇ, ਜਾਂ ਕਿਸੇ ਚੀਜ਼ ਦੀ ਜੋ ਅਸੈਂਸ਼ੀਅਲ ਕਮੋਡਿਟੀ ਦੇ ਅੰਡਰ ਆਉਂਦੀ ਹੈ ਉਹਦੀ ਕੋਈ ਥੋੜ ਹੈਗੀ ਹੈ, ਤੇ ਜਿਹੜੇ ਮੇਰੇ ਹੁਕਮ ਹੈਗੇ ਨੇ, ਨਾਲ ਹੀ ਇਸ ਪ੍ਰੈਸ ਬਾਈਟ ਦੇ ਨਾਲ ਅਸੀਂ ਜਿਹੜੇ ਕੰਸਰਨਡ ਨੋਡਲ ਆਫੀਸਰ ਨੇ ਡੀਐਫਐਸਸੀ ਜ਼ਿਲ੍ਹੇ ਦੇ, ਉਹਨਾਂ ਦੇ ਅਸੀਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ। ਇਹੋ ਜਿਹੀ ਕੋਈ ਵੀ ਸੂਚਨਾ ਤੁਸੀਂ ਉਹਨਾਂ ਨੂੰ ਤੇ ਕੰਟਰੋਲ ਰੂਮ ਦੇ ਉੱਤੇ ਦੇ ਸਕਦੇ ਹੈਗੇ ਹੋ। ਬਟ ਅਖੀਰ ਦੇ ਵਿੱਚ ਇਹੀ ਆਸ਼ਵਾਸਨ ਅਸੀਂ ਸਾਰਿਆਂ ਨੇ ਰੱਖਣਾ ਹੈਗਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਤਰੀਕੇ ਪੱਖੋਂ ਜਿਹੜਾ ਹੈਗਾ ਅ, ਕਿਸੇ ਤਰੀਕੇ ਦੀ ਵੀ ਕੋਈ ਅ, ਘਾਟ ਜਾਂ ਕਿਸੇ ਤਰੀਕੇ ਦੀ ਵੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਆਪਾਂ ਬੇਵਜ੍ਹਾ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਫੈਲਾਈਏ ਤੇ ਆਰਾਮ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਹੈਗਾ ਤਰੀਕੇ ਨਾਲ ਆਪਾਂ ਬਸਰ ਕਰਦੇ ਰਹੀਏ। Thank you.